हाल ही में कश्मीर के पहलगाम में पर्यटकों पर हुए आतंकवादी हमले के विरोध में वरिष्ठ नागरिक संघ सरंद फतेहगढ़ साहिब और विभिन्न संगठनों के सहयोग से सनातन धर्म मंदिर से मोमबत्ती मार्च निकाला गया जो कि बाजार के विभिन्न हिस्सों से होते हुए वरिष्ठ नागरिक कार्यालय सरंद में संपन्न हुआ इस अवसर पर पत्रकारों से बातचीत करते हुए रामनाथ शर्मा और वरिष्ठ कांग्रेस नेता मनजीत सिंह ने कहा कि जम्मू कश्मीर के पहलगाम में दर्दनाक हमला हुआ है यह समस्त मानवता की हत्या है जिसे कतई बर्दाश्त नहीं किया जाएगा और समस्त देशवासियों के दिलों में अपार आक्रोश है उनकी मांग है कि सरकार इन आतंकवादियों को पकड़कर जल्द से जल्द सजा दे आगे मीडिया से बातचीत करते हुए रामनाथ शर्मा और मंजीत शर्मा ने क्या कहा सुने साहिब मार्कन की इस रिपोर्ट में ग्राम श्रीनगर चीज घटना वापरी है ਉਦੇ ਖਿਲਾਫ ਅੱਜ ਸੀਰੀਅਸ ਸਿਟੀਜ਼ਨ ਐਸੋਸੀਏਸ਼ਨ ਸਰਹੰਦ ਨੇ ਇੱਕ ਕੈਂਡਲ ਮਾਰਚ ਸਾਇਲੈਂਸ ਸ਼ਹਿਰ ਵਿੱਚ ਕੱਢਿਆ ਬਹੁਤ ਦੋਸਤ ਇਕੱਠੇ ਹੋਏ ਸਾਰਿਆਂ ਨੇ ਕਿਹਾ ਕਿ ਜੋ ਇਹ ਕਮ ਪਹਿਲਗਾਮ ਜੋ ਹੈ ਬਹੁਤ ਮਾਰਾ ਹੋਇਆ ਹੈ ਟੂਰਿਸਟ ਵਿਚਾਰੇ ਆਪਣੀ ਫੈਮਲੀ ਦੇ ਨਾਲ ਬੱਚਿਆਂ ਨਾਲ ਆਪਣੀ ਵਾਈਫ ਨਾਲ ਆਪਣੀ ਸ਼ਹਿਰ ਕਰਨ ਗਏ ਹੋਤੇ ਉਹ નિર્ਦੋਸ਼ ਲੋਕਾਂ ਨੂੰ ਮਾਰ ਕੇ ਪਾਕਿਸਤਾਨ ਨੇ ਉਹਨਾਂ ਦੀ ਸੈਬਰ ਪਾਕਿਸਤਾਨ ਦੀ ਸੈਬਰ ਇਹ ਕੰਮ ਹੋਇਆ ਤਾਂ ਅਸੀਂ ਇਸ ਨੂੰ ਕੰਡੈਮਨ ਕਰਦੇ ਹਾਂ ਬਹੁਤ ਬਹੁਤ ਧੰਨਵਾਦ। ਦੇਖੋ ਭਾਰਤ ਦੇ ਜਿਹੜਾ ਇੱਕ ਗੁਲਦਸਤ ਹੈ ਇਹ ਵੱਖ-ਵੱਖ ਭਾਸ਼ਾ ਦਾ ਵੱਖ-ਵੱਖ ਪਹਿਰਾਵਿਆਂ ਦਾ ਮੁਲਕ ਹੈ। ਜਿੱਦਾਂ ਅਸੀਂ ਕਹਿੰਦੇ ਹਾਂ ਗੁਲਦਸਤੇ ਦੇ ਵਿੱਚੋਂ ਕਈ ਫੁੱਲ ਜਿਹੜੇ ਹੁੰਦੇ ਨੇ ਲਾ ਕੇ ਤੇ ਉਹ ਗੁਲਦਸਤਾ ਬਣਦਾ ਹੈ। ਜੇ ਗੁਲਦਸਤੇ ਵਿੱਚੋਂ ਇੱਕ ਫੁੱਲ ਵਿਛੜ ਜਾਂਦਾ ਉਹ ਗੁਲਦਸਤਾ ਨਹੀਂ ਕਹਾਉਂਦਾ। ਫੁੱਲ ਤਾਂ ਹਰ ਤਰ੍ਹਾਂ ਦੇ ਹੁੰਦੇ ਆ। ਇਸ ਤਰ੍ਹਾਂ ਸਾਡੇ ਭਾਰਤ ਦੇਸ਼ ਦਾ ਜਿਹੜਾ ਗੁਲਦਸਤ ਹੈ ਇਹਨੂੰ ਖਿੰਨ-ਬਿੰਨ ਕਰਨ ਵਾਸਤੇ ਵਿਦੇਸ਼ੀ ਤਾਕਤਾਂ ਸਮੇਂ-ਸਮੇਂ ਸਰ ਸਾਡੇ ਵਿੱਚ 파ੜਾ ਪਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ ਪਹਿਲਾਂ ਅਸੀਂ ਪੰਜਾਬ ਦਾ ਹਾਲ ਦੇਖ ਲਓ ਪੰਜਾਬ ਦਾ ਕੀ ਦੁਰਦਸ਼ਾ ਹੋਈ ਹੈ ਜਿਹੜੇ ਅਸੀਂ ਸੰਤਾਪ ਪੰਡਾਏ ਨੇ ਉਹੀ ਸੰਤਾਪ ਆ ਜਿਹੜਾ ਹੁਣ ਦੁਬਾਰਾ ਫੇਰ ਉਹੀ ਮਾਹੌਲ ਸਾਡਾ ਕਿਡ ਹੋਇਆ ਹੋ ਰਿਹਾ ਦੇਖੋ ਕੋਈ ਬੰਦਾ ਆਪਣੀ ਫੈਮਲੀ ਦੇ ਨਾਲ ਉੱਥੇ ਗਿਆ ਬੱਚਿਆਂ ਨਾਲ ਗਿਆ ਕੋਈ ਸੈਰ ਕਰਨ ਗਿਆ ਤੇ ਉਹਨੂੰ ਇੱਕ ਜੋੜਾ 7 ਦਿਨ ਜੇ ਉਹਨਾਂ ਦੀ ਮੈਰਿਜ ਨੂੰ ਹੋਈ ਸੀ ਤੇ ਉਹਨਾਂ ਨੂੰ ਉੱਥੇ ਮੌਤ ਦੇ ਘਾਟ ਉਤਾਰ ਦਿੱਤਾ ਇਹ ਬੜਾ ਦੁਖਦਾਈ ਤੇ ਬਹੁਤ ਹੀ निंदनीय जोग ਹੈ ਇਹ ਜਿਹੜੀਆਂ ਘਟਰਾਵਾਂ ਨੇ ਕਿ ਜਿਹੜੇ ਐਤਵਾਦੀ ਹੁੰਦੇ ਆ ਟੈਰਰਿਸਟ ਹੁੰਦੇ ਆ ਜਾਂ ਵੱਖਵਾਦੀ ਲੋਕ ਹੁੰਦੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਨਾ ਉਹ ਮੁਸਲਮ ਨੇ ਨਾ ਉਹ ਸਿੱਖ ਨੇ ਨਾ ਉਹ ਸਾਈ ਨੇ ਨਾ 크ਿਸਚਨ ਨੇ ਉਹਨਾਂ ਦਾ ਮਤਲਬ ਹਮੇਸ਼ਾ ਹੀ ਅਤੰਕਵਾਦ ਫਲਾਉਣਾ ਅਫਰਾ ਤਫਰੀ ਪਲਾਉਣੀ ਤਾਂ ਕਿ ਇਹ ਮੁਲਕ ਜਿਹੜਾ ਡਵੈਲਪ ਹੋ ਰਿਹਾ ਤਰੱਕੀ ਹੋ ਰਹੀ ਹੈ ਇਹਨੂੰ ਕਿਸ ਤਰ੍ਹਾਂ ਰੋਕਿਆ ਜਾਵੇ ਇਹੀ ਉਹਨਾਂ ਦਾ ਮੇਨ ਮਾਟੋ ਹੁੰਦਾ ਬਾਕੀ ਜਿਹੜੇ ਦੂਜੇ ਮੁਲਕ ਹੁੰਦੇ ਨੇ ਜਿੱਦਾਂ ਆਪਾਂ ਪਿੰਡਾਂ ਦੇ ਵਿੱਚ ਦੇਖਦੇ ਆਂ ਸ਼ਹਿਰਾਂ ਦੇ ਵਿੱਚ ਦੇਖਦੇ ਆਂ ਕੋਈ ਵੀ ਇੱਕ ਵਧੀਆ ਪੜੋਸੀ ਜੇ ਕੋਈ ਤਾਂ ਮਕਾਨ ਬਣਾਉਂਦਾ ਆਪਾਂ ਕਹਿੰਦੇ ਪਤਾ ਨਹੀਂ ਕਿਤੇ ਠੱਗੀ ਠੋੜੀ ਲਾ ਲਈ ਇਸ ਤਰ੍ਹਾਂ ਹੀ ਸਾਡੇ ਮੁਲਕ ਨੂੰ ਵੀ ਲੋਕ ਜਿਹੜੇ ਦੂਜੇ ਦੇਸ਼ ਨੇ ਇਹ ਜਰਦੇ ਨਹੀਂ ਆ ਕਿ ਉਹਨੂੰ ਬਰਦਾਸ਼ਤ ਨਹੀਂ ਕਰ ਰਹੇ ਔਰ ਉਹ ਆਪਣੀਆਂ ਕੁੱਝੀਆਂ ਸ਼ਰਤਾਂ ਸ਼ਰਾਰਤਾਂ ਨਾਲ ਕੁੱਝੀਆਂ ਹਰਕਤਾਂ ਦੇ ਨਾਲ ਸਮੇਂ-ਸਮੇਂ ਸਿਰ ਸਾਡੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਰਹੇ ਨੇ ਔਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣ ਦੀ ਲੋੜ ਹੈ ਔਰ ਮੇਰਾ ਤਾਂ ਇਹੀ ਜਿੱਦਾਂ ਹੁਣ 31 ਮਾਰਚ ਅਸੀਂ ਕੀਤਾ ਕੈਂਡਲ ਮਾਰਚ ਕੀਤਾ ਸਾਰੇ ਸ਼ਹਿਰ ਵਾਸੀਆਂ ਨੇ ਸਾਰੇ ਹੀ ਸ਼ਹਿਰ ਵਾਸੀਆਂ ਦਾ ਜਿੱਥੇ ਮੈਂ ਧੰਨਵਾਦ ਵੀ ਕਰਦਾ ਉੱਥੇ ਮੈਂ ਨਾਲ ਦੀ ਨਾਲ ਆਪਣੇ ਵੱਲੋਂ ਇੱਕ ਅਪੀਲ ਵੀ ਕਰਦਾ ਸਾਰਿਆਂ ਨੂੰ ਬੇਨਤੀ ਵੀ ਕਰਦਾ ਪੂਰੇ ਭਾਰਤ ਦੇ ਵਾਸੀਆਂ ਨੂੰ ਕਿ ਅਸੀਂ ਮਿਲ ਜੁਲ ਕੇ ਰਹੀਏ ਜਿਹੜਾ ਸਾਡਾ ਗੁਲਦਸਤਾ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤਾ ਉਹਨੂੰ ਅਸੀਂ ਸੰਭ ਕੇ ਰੱਖੀਏ ਇਨ੍ਹਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਜਲੀ ਸੰਗਤ ਆਈ ਹੈ ਧੰਨਵਾਦ